ਅੱਜ ਪੀਰ ਕੋਟਲਾ ਆਇਆ ਜੀ, ਫੁੱਲ ਖਿਲ ਗਏ ਨੇ ਸੂਹੇ।
ਬੱਲੇ ਬੱਲੇ ਫੁੱਲ ਖਿਲ ਗਏ ਨੇ ਸੂਹੇ।
ਸ਼ਾਬਾ ਸ਼ਾਬਾ
ਫੁੱਲ ਖਿਲ ਗਏ ਨੇ ਸੂਹੇ।
ਅੱਜ ਪੀਰ ਕੋਟਲਾ ਆਇਆ ਜੀ, ਫੁੱਲ ਖਿਲ ਗਏ ਨੇ ਸੂਹੇ।
ਬੱਲੇ ਬੱਲੇ ਫੁੱਲ ਖਿਲ ਗਏ ਨੇ ਸੂਹੇ।
ਸ਼ਾਬਾ ਸ਼ਾਬਾ
ਫੁੱਲ ਖਿਲ ਗਏ ਨੇ
ਸੂਹੇ। ਪੀਰਾਂ ਵਿੱਚੋਂ ਪੀਰ ਸੁਣੀਦਾ ਪੀਰ ਕੋਟਲੇ ਵਾਲਾ।
ਪੀਰਾਂ ਵਿੱਚੋਂ ਪੀਰ ਸੁਣੀਦਾ ਪੀਰ ਕੋਟਲੇ ਵਾਲਾ।
ਆਉਂਦੇ ਜਾਂਦੇ ਨੂੰ ਨਿਆਜ਼ ਖਵਾਉਂਦਾ, ਮਗਰੋਂ ਫੇਰਦਾ ਮਾਲਾ।
ਆਉਂਦੇ ਜਾਂਦੇ ਨੂੰ ਨਿਆਜ਼ ਖਵਾਉਂਦਾ, ਮਗਰੋਂ ਫੇਰਦਾ ਮਾਲਾ।
ਪੀਰਾਂ ਵਿੱਚੋਂ ਪੀਰ ਸੁਣੀਦਾ ਪੀਰ ਕੋਟਲੇ ਵਾਲਾ।
ਪੀਰਾਂ ਵਿੱਚੋਂ ਪੀਰ ਸੁਣੀਦਾ ਪੀਰ ਕੋਟਲੇ ਵਾਲਾ।
ਆਉਂਦੇ ਜਾਂਦੇ ਨੂੰ ਨਿਆਜ਼ ਖਵਾਉਂਦਾ, ਮਗਰੋਂ ਫੇਰਦਾ ਮਾਲਾ।
ਆਉਂਦੇ ਜਾਂਦੇ ਨੂੰ ਨਿਆਜ਼ ਖਵਾਉਂਦਾ, ਮਗਰੋਂ ਫੇਰਦਾ ਮਾਲਾ।
ਉਹਨੇ ਗੱਲ ਮਨ ਦੀ ਦਾ ਗਾਇਆ ਜੀ, ਫੁੱਲ ਖਿਲ ਗਏ ਨੇ ਸੂਹੇ।
ਬੱਲੇ ਬੱਲੇ ਫੁੱਲ ਖਿਲ ਗਏ ਨੇ ਸੂਹੇ।
ਅੱਜ ਪੀਰ ਕੋਟਲਾ ਆਇਆ ਜੀ, ਫੁੱਲ ਖਿਲ ਗਏ ਨੇ ਸੂਹੇ।
ਬੱਲੇ ਬੱਲੇ ਫੁੱਲ ਖਿਲ ਗਏ ਨੇ ਸੂਹੇ।
ਸ਼ਾਬਾ ਸ਼ਾਬਾ ਫੁੱਲ ਖਿਲ ਗਏ ਨੇ ਸੂਹੇ। ਦਰਦ ਗਿਆਂ ਦੇ ਦਰਦ ਦਵਾਉਂਦਾ, ਕਰਦਾ ਠੰਡੀਆਂ ਛਾਵਾਂ।
ਕਰਦੇ ਠੰਡੀਆਂ ਛਾਵਾਂ, ਕਰਦੇ ਠੰਡੀਆਂ ਛਾਵਾਂ।
ਭੈਣਾਂ ਨੂੰ ਤਾਂ ਵੀਰ ਮਿਲਾਵੇ, ਪੁੱਤਰਾਂ ਨੂੰ ਫਿਰ ਮਾਵਾਂ।
ਭੈਣਾਂ ਨੂੰ ਤਾਂ ਵੀਰ ਮਿਲਾਵੇ, ਪੁੱਤਰਾਂ ਨੂੰ ਫਿਰ ਮਾਵਾਂ।
ਉਹਨੇ ਸੱਚੇ ਵਾਲਾ ਹੁਕਮ ਸੁਣਾਇਆ ਜੀ, ਫੁੱਲ ਖਿਲ ਗਏ ਨੇ ਸੂਹੇ।
ਬੱਲੇ ਬੱਲੇ ਫੁੱਲ ਖਿਲ ਗਏ ਨੇ ਸੂਹੇ।
ਅੱਜ ਪੀਰ ਕੋਟਲਾ ਆਇਆ ਜੀ,
ਫੁੱਲ ਖਿਲ ਗਏ ਨੇ ਸੂਹੇ। ਫੁੱਲ ਖਿਲ ਗਏ ਨੇ ਸੂਹੇ।
ਗੱਜ ਕੇ ਬੋਲੋ ਸੱਚੇ ਦਰਬਾਰ ਦੀ, ਫਿਰ ਬੋਲੋ ਗੌਸ ਪਾਕ ਸੱਚੀ ਸਰਕਾਰ ਦੀ, ਫਿਰ ਬੋਲੋ ਖਵਾਜੇ ਪੀਰ ਦੀ, ਫਿਰ ਬੋਲੋ ਲਖਦਾਤੇ ਪੀਰ ਦੀ, ਫਿਰ ਬੋਲੋ ਮਲੇਰ ਦੇ ਬਾਦਸ਼ਾਹ ਦੀ, ਫਿਰ ਬੋਲੋ ਆਦਿ ਸ਼ਕਤੀ ਦੁਰਗਾ ਮਾਤਾ ਦੀ, ਫਿਰ ਬੋਲੋ ਆਪਣੇ ਆਪਣੇ ਗੁਰੂ ਮਹਾਰਾਜ ਦੀ, ਫਿਰ ਬੋਲੋ ਅੱਜ ਦੇ ਦੀਵਾਨ ਦੀ। ਹਾਂ ਵੀ ਸੰਗਤ ਦੇ ਦਾਤੇ ਲੋਕ ਜੈਸੇ ਹੁਕਮ ਹਾਈ ਸੰਗਤ ਦੀ ਚੌਂਕੀ ਮਨਜ਼ੂਰ। ਮਾਲਕ ਦਾ ਕੀ ਹੁਕਮ ਆ, ਜਿੰਨੇ ਵੀ ਸੰਗਤ ਬਾਬੇ ਦੇ ਦਰਬਾਰ 'ਚ ਹਾਜ਼ਰੀ ਭਰਦੇ ਆ, ਬਾਬਾ ਕਹਿੰਦਾ ਸਭ ਦੇ ਬੇੜੇ ਪਾਰ ਹੋ ਜਾਣਗੇ। ਬੇੜੇ ਪਾਰ ਕਿਹਦੇ? ਜਿਹਦੇ ਪੱਲੇ ਸਿਦਕ, ਯਕੀਨ, ਭਰੋਸਾ, ਜਿਹਨੇ ਮਨ ਚਿੱਤ ਲਾ ਕੇ ਹਾਜ਼ਰੀ ਭਰ ਲਈ, ਬਾਬੇ ਦਾ ਭਜਨ ਸੁਣ ਲਿਆ।
ਬਾਬਾ ਕਹਿੰਦਾ ਇਸ ਦਰਬਾਰ ਤੋਂ, ਇਸ ਗੱਦੀ ਤੋਂ ਝੋਲੀਆਂ ਭਰ ਕੇ ਜਾਣਗੇ। ਆਈ ਸੰਗਤ ਦੀ ਚੌਂਕੀ ਮਨਜ਼ੂਰ, ਆਈ ਸੰਗਤ ਦੇ ਬੇੜੇ ਪਾਰ। ਚਲੋ।
ਹੋ ਗਿਆ ਰਾਜੀਨਾਮਾ ਬੱਚਿਆਂ ਦੇ ਨਾਲ ਪੀਰ ਦਾ, ਹੋ ਗਿਆ ਰਾਜੀਨਾਮਾ,
ਹੋ ਗਿਆ ਰਾਜੀਨਾਮਾ ਬੱਚਿਆਂ ਦੇ ਨਾਲ ਪੀਰ ਦਾ, ਹੋ ਗਿਆ ਰਾਜੀਨਾਮਾ,
ਹੋ ਗਿਆ ਰਾਜੀਨਾਮਾ ਬੱਚਿਆਂ ਦੇ ਨਾਲ ਪੀਰ ਦਾ, ਹੋ ਗਿਆ ਰਾਜੀਨਾਮਾ।
ਮਾਲਕ ਦਾ ਦਾਤੇ ਲੋਕ ਦਾ ਐਸਾ ਹੁਕਮ ਆ ਜੋ ਬਾਬੇ ਦੇ ਨਾਮ ਤੇ ਭੰਡਾਰਾ ਲਾਇਆ, ਦੀਵਾਨ ਕਰਾਇਆ, ਕੜਾਹੀਆਂ ਲਾਈਆਂ, ਸ਼ੱਕਰ ਪਤਾਸੇ ਲਾਤੇ, ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਸ਼ਾਦ ਲਾਤਾ, ਸਭ ਮਾਲਕ ਨੇ ਮਨਜ਼ੂਰ। ਦਰਗਾਹ ਦੇ ਵਿੱਚ ਮਨਜ਼ੂਰੀ ਪੈ ਗਈ। ਪੀਰ ਫਕੀਰ, ਦੇਵੀ ਦੇਵਤੇ, ਪਿੱਤਰ, ਗੱਦੀ ਵਾਲੇ ਬਜ਼ੁਰਗ ਸਭ ਹਾਜ਼ਰ। ਮਾਲਕ ਕਹਿੰਦਾ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦਾ। ਖੁਸ਼ੀਆਂ ਦਿੱਤੀਆਂ ਤੇ ਖੁਸ਼ੀਆਂ ਦਿੰਦਾ ਰਹੋ। ਕਹਿੰਦਾ ਮੈਨੂੰ ਮਨ ਦੀ ਲੋੜ ਆ, ਧਨ ਦੀ ਲੋੜ ਨਹੀਂ। ਮਾਲਕ ਨਾਲ ਮਨ ਲਾ ਕੇ ਰੱਖੋ, ਧਨ ਤਾਂ ਕਹਿੰਦਾ ਮੈਂ ਦੇਣ ਵਾਲਾ। ਜਿਸ ਦਿਨ ਦੇ ਭਾਗੀ ਬਾਂਦਰ ਗੱਦੀ ਨਾਲ ਜੁੜੇ ਹੋ, ਕੁਛ ਮਾਲਕ ਨੇ ਕਿਰਪਾ ਕੀਤੀ ਹੈ ਜਾਂ ਨਹੀਂ? ਬਹੁਤ ਕੀਤੀ ਹੈ ਤੇ ਬਹੁਤ ਹੀ ਕਰਦਾ ਰਹੋ। ਨਿਹਚਾ, ਵਿਸ਼ਵਾਸ, ਸ਼ਰਧਾ, ਭਾਵਨਾ, ਜਿੰਨਾ ਇਹਨਾਂ ਤੋਂ ਨੀਵੇਂ ਹੋ ਕੇ ਚੱਲ ਪਾਂਗੇ, ਪੀਰ ਫਕੀਰ, ਦੇਵੀ ਦੇਵਤੇ ਤੇ ਆਪਣੇ ਮਾਤਾ ਪਿਤਾ, ਜਿੰਨਾ ਇਹਨਾਂ ਤੋਂ ਨੀਵੇਂ ਹੋ ਕੇ ਚੱਲ ਪੋਗੇ, ਓਨੇ ਮਾਲਕ ਤੁਹਾਨੂੰ ਉੱਚੇ ਕਰਦਾ ਜਾਊਗਾ। ਆਉਣ ਵਾਲਾ ਟਾਈਮ ਦਾਤਾ ਲੋਕ ਕਹਿੰਦਾ ਇਸ ਦਰਬਾਰ ਤੇ ਮੇਲੇ ਲੱਗਿਆ ਕਰਨਗੇ। ਜਿਹੜਾ ਗੱਦੀ ਦੇ ਉੱਪਰ ਮੱਥਾ ਟੇਕ ਗਿਆ, ਮਨੋਕਾਮਨਾ ਪੂਰੀਆਂ ਕਰਦਾ ਗੁਰੂ ਮਾਲਕ। ਪਰ ਸਲਾਮਾ ਕਿਹਨੂੰ? ਮਾਲਕ ਨੂੰ, ਪੀਰ ਨੂੰ, ਗੱਦੀ ਨੂੰ। ਬਾਬੇ ਦਾ ਰਸਤਾ, ਬਾਬੇ ਦੀ ਲੀਹ ਤੈਨੂੰ ਦਿਖਾਤੀ, ਇਹ ਤੇ ਲੀਹ ਤੇ ਹੁਣ ਚੱਲਣਾ ਤੇਰੇ ਸਾਰੇ ਆ। ਠੀਕ ਆ, ਜੈ ਜੈਕਾਰ ਰਹੂ, ਬੇੜੇ ਪਾਰ ਰਹਿਣਗੇ, ਕਿਰਪਾ ਬਣੀ ਰਹੂ ਮਾਲਕ ਦੀ। ਬਾਬੇ ਨੂੰ ਕਰ ਸਲਾਮ, ਮੱਥਾ ਟੇਕ ਲੈ, ਬਹਿ ਜਾ, ਬੇੜੇ ਪਾਰ। ਚਲੋ ਜੀ।
ਦਰ ਤੇਰੇ ਤੇ ਸੰਗਤਾਂ ਤੂੰ ਬਖਸ਼ੇ ਵਡਿਆਈਆਂ, ਲੱਗਦੇ ਰਹਿਣ ਦੀਵਾਨ ਪੀਰਾਂ ਦੇ, ਮਿਲਦੀਆਂ ਰਹਿਣ ਵਧਾਈਆਂ।
ਲੱਗਦੇ ਰਹਿਣ ਦੀਵਾਨ ਪੀਰਾਂ ਦੇ, ਮਿਲਦੀਆਂ ਰਹਿਣ ਵਧਾਈਆਂ।
ਉਹ ਲੱਗਦੇ ਰਹਿਣ ਦੀਵਾਨ ਪੀਰਾਂ ਦੇ, ਮਿਲਦੀਆਂ ਰਹਿਣ ਵਧਾਈਆਂ।
ਬਾਬਾ ਈਸ਼ੂ ਦਰਬਾਰ ਦੇ ਵਿੱਚ ਹਾਜ਼ਰੀ ਲਾਉਣਗੇ ਤੇ ਬਚਨ ਹੁਕਮ ਸੁਣਾਉਣਗੇ। ਬੋਲੋ ਸੱਚੇ ਦਰਬਾਰ ਕੀ ਜੈ। ਆਓ।
ਸਤਿਗੁਰੂ ਨੇ ਤਾੜੀ ਪਾ ਕੇ ਜਰਾ ਸਵਾਗਤ ਕਰੋ ਬਾਬਾ ਜੀ ਦਾ।
ਉਹ ਚਿੱਟਾ ਜਿਹਾ ਚਾਦਰਾ ਧਾਰ ਕੇ ਸੌਂ ਗਿਆ ਵਿੱਚ ਜੰਮ ਦੇ ਆਈ ਨੀਂਦ ਕਹਿਰਦੀ, ਸੁੱਤਾ ਨੀ ਜਾਗਦਾ, ਅੱਖ ਨਹੀਂ ਫੇਰਦਾ ਓਏ। ਵਾਜਾਂ ਮਾਰ ਜਗਾਵਾਂ, ਉਹ ਵਾਜਾਂ ਮਾਰ ਜਗਾਵਾਂ, ਉਹ ਜੋਗੀ ਰਮਜ ਵਾਲਿਆ ਸਾਈਂ। ਉਹ ਗੁਰੂਆਂ ਦੇ ਹੁੰਦਿਆਂ ਮਾਰਾਂ ਨਹੀਂ ਪੈਂਦੀਆਂ ਹੋ। ਓਏ ਗੁਰੂਆਂ ਦੇ ਹੁੰਦਿਆਂ ਮਾਰਾਂ ਨਹੀਂ ਪੈਂਦੀਆਂ, ਰੀਸਾਂ ਨਹੀਂ ਹੁੰਦੀਆਂ ਕੋਟਲੇ ਦੇ ਪੀਰ ਦੀਆਂ ਓਏ।
ਗੁਰੂਆਂ ਬਾਝ ਹਨੇਰਾ, ਉਹ ਦੁੱਖੜਾ ਸੁਣ ਲੈ ਮੇਰਾ, ਤੇਰੀਆਂ ਪਲ ਪਲ ਲੋੜਾਂ ਸਾਈਂ। ਉਹ ਰਮਜ ਫਕੀਰ ਦੀ ਬਿਰਲਾ ਕੋਈ ਜਾਣਦਾ, ਰਮਜ ਫਕੀਰ ਦੀ ਬਿਰਲਾ ਕੋਈ ਜਾਣਦਾ, ਉਹੀ ਪਹਿਚਾਣਦਾ, ਉਹੀ ਪਹਿਚਾਣਦਾ ਏ ਜਿਹਦੇ ਨਾਲ ਲੱਗੀ ਬਜ਼ੁਰਗਾ, ਤੇਰੇ ਨਾਲ ਲੱਗੀ ਬਜ਼ੁਰਗਾ, ਉਹ ਡੂੰਘੀ ਰਮਜ ਵਾਲਿਆ ਸਾਈਂ। ਉਹ ਨਾਲ ਤੇਰੇ ਤੋਰਦਿਆਂ ਕਾਲੀਆਂ ਮਸਾਣੀਆਂ ਹੋ, ਨਾਲ ਤੇਰੇ ਤੋਰਦਿਆਂ ਕਾਲੀਆਂ ਮਸਾਣੀਆਂ ਦੇਸਾਂ ਦੀਆਂ ਰਾਣੀਆਂ ਵੇ, ਤੇਰੇ ਨਾਲ ਕਾਲੀਆਂ ਹੋਈ, ਤੇਰੇ ਨਾਲ ਮਸਾਣੀ, ਉਹ ਦੁੱਧੋ ਛਾਣੇ ਪਾਣੀ ਸਾਈਂ।
ਪੀਰ ਦੀ, ਰੇਲ ਕੋਟਲੇ ਵਾਲੀ ਸੱਚੀ ਸਰਕਾਰ ਦੀ, ਭੈਰੋ ਛੜੀਏ ਦੀ, ਆਂਟੋਡੇ ਪੀਰ ਦੀ, ਜੈ ਮਾਤਾ ਮਸਾਣੀ ਦੀ, ਜੈ ਮਾਤਾ ਕਾਲਕਾ ਮਾਤਾ ਦੀ, ਸੱਤਾਂ ਦੇਵੀਆਂ ਦੀ, ਖਵਾਜਾ ਪੀਰ ਦੀ, ਗੱਦੀ ਵਾਲੇ ਬਜ਼ੁਰਗਾਂ ਦੀ, ਗੁਰੂ ਦੇ ਮਹਾਤਮਾ ਜੀ ਦੀ। ਫੇਰ ਪੀਰ ਦੇ ਘਰੋਂ ਕੀ ਹੁਕਮ ਆ ਗਿਆ? ਆਈ ਸੰਗਤ ਦੀ ਚੌਂਕੀ। ਬਾਬਾ ਕਹਿੰਦਾ ਸ਼ਰਧਾ ਨਾਲ ਚੌਂਕੀ ਭਰ ਗਿਆ, ਬਾਬੇ ਦਾ ਜਸ ਪਰ ਸੁਣ ਗਿਆ, ਬਾਬਾ ਕਹਿੰਦਾ ਬੇੜੇ ਪਾਰ ਕਰ। ਕਿਸੇ ਨੂੰ ਕੁਛ ਮਿਲੇ ਭਾਵੇਂ ਨਾ ਮਿਲੇ, ਬਾਬੇ ਦੀ ਚੌਂਕੀ ਭਰਨ ਨਾਲ, ਬਾਬੇ ਦਾ ਜਸ ਪਾਠ ਸੁਣਨ ਨਾਲ ਬਾਬਾ ਕਹਿੰਦਾ ਬੇੜੇ ਪਾਰ ਕਰ। ਹਾਂਜੀ, ਘਰ ਦੇ ਮੈਂਬਰ ਖੜੇ ਹੋ, ਚਲੋ।
ਚਲੋ ਜੀ।
ਗੱਦੀ ਉੱਤੇ ਬੈਠਾ ਬਾਬਾ ਇਲਮਾਂ ਨੂੰ ਛੇੜਦਾ,
ਉਹ ਗੱਦੀ ਉੱਤੇ ਬੈਠਾ ਬਾਬਾ ਇਲਮਾਂ ਨੂੰ ਛੇੜਦਾ।
ਇੱਕ ਇੱਕ ਮਣਕਾ ਮਾਲਾ ਵਾਲਾ ਫੇਰਦਾ।
ਉਹ ਇੱਕ ਇੱਕ ਮਣਕਾ ਉਹ ਮਾਲਾ ਵਾਲਾ ਫੇਰਦਾ।
ਗੱਦੀ ਉੱਤੇ ਬੈਠਾ ਬਾਬਾ ਇਲਮਾਂ ਨੂੰ ਛੇੜਦਾ,
ਗੱਦੀ ਉੱਤੇ ਬੈਠਾ ਬਾਬਾ ਇਲਮਾਂ ਨੂੰ ਛੇੜਦਾ।
ਇੱਕ ਇੱਕ ਮਣਕਾ ਮਾਲਾ ਵਾਲਾ ਫੇਰਦਾ।
ਇੱਕ ਇੱਕ ਮਣਕਾ ਉਹ ਮਾਲਾ ਵਾਲਾ ਫੇਰਦਾ।
ਬਣ ਕੇ ਬਰੋਲਾ ਆਉਂਦਾ ਜੀ ਮੇਰਾ ਪੀਰ ਕੋਟਲਾ।
ਓ ਅਲੀ ਅਲੀ ਕਰਦਾ ਆਉਂਦਾ ਜੀ ਮੇਰਾ ਪੀਰ ਕੋਟਲਾ।
ਹੱਕ ਹੱਕ ਕਰਦਾ ਆਉਂਦਾ ਜੀ ਮੇਰਾ ਪੀਰ ਕੋਟਲਾ।
ਸੇਵਾਦਾਰੋ, ਪੀਰ ਦੇ ਘਰੋਂ ਕੀ ਹੁਕਮ ਆ ਗਿਆ? ਬਾਬਾ ਕਹਿੰਦਾ ਵੀ ਬਾਬੇ ਦੇ ਨਾਂ ਤੇ ਦੀਵਾਨ ਕਰਾਤਾ, ਭੰਡਾਰਾ ਲਾਤਾ। ਪੀਰ ਕਹਿੰਦਾ ਮਨਜ਼ੂਰ ਕੀ ਕਰ ਲਿਆ? ਪੀਰ ਕਹਿੰਦਾ ਦਾਣੇ ਦਾਣੇ ਤੇ ਮੋਹਰ ਲਾਤੀ। ਬਾਬਾ ਕਹਿੰਦਾ ਪਹਿਲਾਂ ਵੀ ਬਹੁਤ ਕੁਝ ਦਿੱਤਾ ਤੇ ਅੱਗੇ ਵੀ ਦਿੱਤਾ। ਇਸੇ ਤਰ੍ਹਾਂ ਸੰਗਤ ਦੀ ਸੇਵਾ ਕਰਦੇ ਰਹੋ, ਸੇਖਾਂ ਸਾਈਆਂ ਦੀ ਸੇਵਾ ਕਰਦੇ ਰਹੋ। ਬਾਬਾ ਕਹਿੰਦਾ ਕਦੇ ਵੀ ਪਿੱਛੇ ਮੁੜ ਕੇ ਨਹੀਂ। ਜਦੋਂ ਵੀ ਟਾਈਮ ਲੱਗਦਾ ਹੈਗਾ, ਭਾਗੀ ਬਾਂਦਰ ਉੱਤੇ ਗੱਦੀ ਤੇ ਹਾਜ਼ਰ ਲਵਾਉਂਦੇ ਰਿਹਾ ਕਰੀਓ। ਤੇ ਬਾਬਾ ਕਹਿੰਦਾ ਭਾਗੀ ਬਾਂਦਰ ਗੱਦੀ ਤੋਂ ਆਪਣੇ ਘਰੇ ਮਾਲਕ ਨੇ ਬੇੜੇ ਪਾਰ ਪਹਿਲਾਂ ਵੀ ਬਹੁਤ ਕੀਤੇ ਤੇ ਬਾਬਾ ਕਹਿੰਦਾ ਫੇਰ ਠੀਕ ਹੈ। ਸੰਗਤ ਦੀ ਸੇਵਾ ਕਰੋ, ਸੇਖਾਂ ਸਾਈਆਂ ਦੀ ਸੇਵਾ ਕਰੋ, ਤੁਹਾਡੇ ਘਰੋਂ ਚਲੋ।
ਕੋਟਲੇ ਸ਼ਹਿਰ ਵਿੱਚ ਸੱਸਾਂ ਭੈਣ ਤੇਰੀਆਂ,
ਕੋਟਲੇ ਸ਼ਹਿਰ ਵਿੱਚ ਸੱਸਾਂ ਭੈਣ ਤੇਰੀਆਂ।
ਝੱਲੀਆਂ ਨਾ ਜਾਂਦੀਆਂ ਜੁਦਾਈਆਂ ਬਾਬਾ ਤੇਰੀਆਂ।
ਉਹ ਝੱਲੀਆਂ ਨਾ ਜਾਂਦੀਆਂ ਜੁਦਾਈਆਂ ਬਾਬਾ ਤੇਰੀਆਂ।
ਕੋਟਲੇ ਸ਼ਹਿਰ ਵਿੱਚ ਸੱਸਾਂ ਭੈਣ ਤੇਰੀਆਂ,
ਕੋਟਲੇ ਸ਼ਹਿਰ ਵਿੱਚ ਸੱਸਾਂ ਭੈਣ ਤੇਰੀਆਂ।
ਝੱਲੀਆਂ ਨਾ ਜਾਂਦੀਆਂ ਜੁਦਾਈਆਂ ਬਾਬਾ ਤੇਰੀਆਂ।
ਝੱਲੀਆਂ ਨਾ ਜਾਂਦੀਆਂ ਜੁਦਾਈਆਂ ਬਾਬਾ ਤੇਰੀਆਂ।
ਕਲਮੇ ਨਬੀ ਦੇ ਗਾਉਂਦਾ ਜੀ ਮੇਰਾ ਪੀਰ ਕੋਟਲਾ।
ਅਲੀ ਅਲੀ ਕਰਦਾ ਆਉਂਦਾ ਜੀ ਮੇਰਾ ਪੀਰ ਕੋਟਲਾ।
ਹੱਕ ਹੱਕ ਕਰਦਾ ਆਉਂਦਾ ਜੀ ਮੇਰਾ ਪੀਰ ਕੋਟਲਾ।
ਚਲੋ ਫੇਰ ਮਾਲਕ ਦੇ ਘਰੋਂ ਕੀ ਹੁਕਮ ਆ ਗਿਆ? ਜੋ ਬਾਬੇ ਦੇ ਨਾਂ ਤੇ ਭੰਡਾਰੇ ਤੇ ਕੋਈ ਪ੍ਰਸ਼ਾਦ ਲਿਆ ਆ, ਕੋਈ ਭੰਡਾਰੇ ਦੇ ਵਿੱਚ ਹਿੱਸਾ ਪਾਤਾ, ਕੋਈ ਸਮਾਨ ਲਿਆ ਆ ਭੰਡਾਰੇ ਦਾ, ਬਾਬਾ ਕਹਿੰਦਾ ਸਾਰਿਆਂ ਦਾ ਮਨਜ਼ੂਰ ਕੀ ਕਰ ਲਿਆ? ਪੀਰ ਕਹਿੰਦਾ ਦਾਣੇ ਦਾਣੇ ਤੇ ਮੋਹਰ ਲਾਤੀ। ਬਾਬਾ ਕਹਿੰਦਾ ਸੇਵਾ ਕਰਨ ਵਾਲੇ ਵੀ ਤਰ ਗਏ, ਠੀਕ ਹੈ, ਜਿਨ੍ਹਾਂ ਨੇ ਸੇਵਾ ਭੰਡਾਰੇ ਦੇ ਵਿੱਚ ਕਰਤੀ ਉਹ ਵੀ ਤਰ ਗਏ, ਠੀਕ ਹੈ। ਬਾਬੇ ਦਾ ਇਹ ਹੁਕਮ ਹੈ। ਬਾਬਾ ਕਹਿੰਦਾ ਗੱਦੀ ਤੇ ਬੇਨਤੀ ਕਰ ਜੋ ਵੀ ਬਾਬਾ ਸਾਡੇ ਮਸਲੇ ਹੱਲ ਹੋ ਜਾਣ। ਬਾਬਾ ਕਹਿੰਦਾ 21 ਦਿਨਾਂ ਤੋਂ ਪਹਿਲਾਂ ਪਹਿਲਾਂ ਬਾਬਾ ਕਹਿੰਦਾ ਇਹ ਸੇਵਾਦਾਰਾਂ ਨੂੰ ਕੰਮ, ਠੀਕ ਹੈ। ਚਲੋ।
ਐਸੀ ਫਕੀਰਾ ਤੇਰੀ ਪੱਗ ਵੇ ਮੈਥੋਂ ਰਗੜੀ ਨਾ ਜਾਵੇ।
ਐਸੀ ਫਕੀਰਾ ਤੇਰੀ ਭੰਗ ਵੇ ਮੈਥੋਂ ਰਗੜੀ ਨਾ ਜਾਵੇ।
ਐਸੀ ਫਕੀਰਾ ਤੇਰੀ ਪੱਗ ਵੇ ਮੈਥੋਂ ਰਗੜੀ ਨਾ ਜਾਵੇ।
ਐਸੀ ਫਕੀਰਾ ਤੇਰੀ ਭੰਗ ਵੇ
ਮੈਥੋਂ ਰਗੜੀ ਨਾ ਜਾਵੇ। ਭਗਤਾ ਤੇਰੀ ਅਰਸ਼ੋਂ ਆਈ,
ਭੰਗਤਾ ਤੇਰੀ ਅਰਸ਼ੋਂ ਆਈ,
ਪੜ ਬਿਸਮਿੱਲਾ ਮੂੰਹ ਨਾਲ ਲਾਈ,
ਪੜ ਬਿਸਮਿੱਲਾ ਮੂੰਹ ਨਾਲ ਲਾਈ।
ਝੋਲੇ ਚ ਪਵਾ ਲਿਆ ਤੇਰਾ ਲੱਡ ਵੇ ਮੈਥੋਂ ਰਗੜੀ ਨਾ ਜਾਵੇ।
ਐਸੀ ਫਕੀਰਾ ਤੇਰੀ ਭੰਗ ਵੇ ਮੈਥੋਂ ਰਗੜੀ ਨਾ ਜਾਵੇ।
ਐਸੀ ਫਕੀਰਾ ਤੇਰੀ ਪੱਗ ਵੇ ਮੈਥੋਂ ਰਗੜੀ ਨਾ ਜਾਵੇ। ਵਿੱਚ ਕੋਟਲੇ ਲਾ ਲਿਆ ਮੇਰਾ,
ਵਿੱਚ ਕੋਟਲੇ ਲਾ ਲਿਆ ਮੇਰਾ।
ਫਿਰ ਮਾਲਕ ਦੇ ਘਰੋਂ ਕੀ ਹੁਕਮ ਆ ਗਿਆ? ਮਾਲਕ ਕਹਿੰਦਾ, ਮਾਲਕ ਦਾ ਇਹ ਹੁਕਮ ਹੈ, ਜਿੰਨੇ ਵੀ ਜਾਣੇ ਇੱਥੇ ਬੈਠੇ ਆ, ਜਿਨ੍ਹਾਂ ਦੇ ਪਰਿਵਾਰ 'ਚ ਕੋਈ ਸਰੀਰ ਨੂੰ ਤਕਲੀਫ ਰਹਿੰਦੀ ਹੈ, ਬਾਬਾ ਕਹਿੰਦਾ ਅੱਜ ਉਹਨਾਂ ਦੀ ਸਾਰਿਆਂ ਦੀ ਕੱਟਦੀ ਹੈ। ਗੱਦੀ ਮੂਹਰੇ ਗੱਦੀ ਤੇ ਬੇਨਤੀ ਕਰ ਜੋ, ਬਾਬਾ ਤੇਰੇ ਦਰਬਾਰ ਤੇ 1.25 ਕਿਲੋ ਲੱਡੂ ਤੇ ਇੱਕ ਤੇਲ ਦੀ ਬੋਤਲ ਚੜਾ ਕੇ ਜਾਵਾਂਗਾ। ਬਾਬਾ ਕਹਿੰਦਾ ਘਰ ਦੀ ਜੋ ਵੀ ਪਰੇਸ਼ਾਨੀ ਤਕਲੀਫ ਹੈ, ਪੀਰ ਕਹਿੰਦਾ ਅੱਜ ਸਾਰਿਆਂ ਦੇ ਬੇੜੇ ਪਾਰ। ਠੀਕ ਹੈ, ਬੋਲੋ ਸੱਚੇ ਦਰਬਾਰ ਦੀ।
ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ।
ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ।
ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ।
ਤੇਰਾ ਵਿੱਚ ਕੋਟਲੇ ਡੇਰਾ, ਮੇਰਾ ਪਾਰ ਲਗਾ ਦੇ ਬੇੜਾ।
ਤੇਰਾ ਵਿੱਚ ਕੋਟਲੇ ਡੇਰਾ, ਮੇਰਾ ਪਾਰ ਲਗਾ ਦੇ ਬੇੜਾ।
ਤੇਰਾ ਵਿੱਚ ਕੋਟਲੇ ਡੇਰਾ, ਮੇਰਾ ਪਾਰ ਲਗਾ ਦੇ ਬੇੜਾ।
ਤੇਰਾ ਵਿੱਚ ਕੋਟਲੇ ਡੇਰਾ, ਮੇਰਾ ਪਾਰ ਲਗਾ ਦੇ ਬੇੜਾ।
ਤੈਨੂੰ ਰੋਕਣ ਵਾਲਾ ਕਿਹੜਾ? ਪੌਣ ਕੋਟਲੇ ਦੇ ਪੀਰ ਦੀ। ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ।
ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ।
ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ। ਜੈ ਹੋ।
ਸਾਰੀ ਸੰਗਤ ਬੋਲੋ ਬਾਬਾ ਤੇਰੇ ਸੱਚੇ ਦਰਬਾਰ ਦੀ। ਫੇਰ ਬੋਲੋ ਕੋਟਲੇ ਵਾਲੇ ਪੀਰ ਦੀ, ਫੇਰ ਬੋਲੋ ਲਾਲਾਂ ਵਾਲੇ ਪੀਰ ਦੀ, ਫੇਰ ਬੋਲੋ 11ਵੀਂ ਵਾਲੇ ਪੀਰ ਦੀ, ਫੇਰ ਬੋਲੋ ਖਵਾਜੇ ਜਿੰਦੇ ਪੀਰ ਦੀ, ਫੇਰ ਬੋਲੋ ਖਾਨ ਢੋਡੇ ਪੀਰ ਦੀ, ਫੇਰ ਬੋਲੋ ਭੈਰੋ ਛੜੀਏ ਦੀ, ਫੇਰ ਬੋਲੋ ਕਾਲੀ ਮਾਤਾ ਦੀ, ਫੇਰ ਬੋਲੋ ਢੇਰਾਂ ਵਾਲੇ ਬਜ਼ੁਰਗਾਂ ਦੀ, ਫੇਰ ਬੋਲੋ ਭਾਗੀ ਬਾਂਦਰ ਪੀਰਖਾਨੇ ਦੀ, ਫੇਰ ਬੋਲੋ ਆਪਣੇ ਆਪਣੇ ਗੁਰੂ ਮਹਾਰਾਜ ਦੀ।
ਹੱਥੀਂ ਲਾਵਾਂ ਨੂਰ ਦੀ ਮਹਿੰਦੀ, ਸੰਗਤ ਜੈ ਬਾਬੇ ਦੀ ਕਹਿੰਦੀ।
ਤੇਰੇ ਲਾਵਾਂ ਨੂਰ ਦੀ ਮਹਿੰਦੀ, ਬਾਬੇ ਦੀ ਕਹਿੰਦੀ।
ਹੱਥੀਂ ਲਾਵਾਂ ਨੂਰ ਦੀ ਮਹਿੰਦੀ, ਸੰਗਤ ਜੈ ਬਾਬੇ ਦੀ ਕਹਿੰਦੀ।
ਲਾਵਾਂ ਨੂਰ ਦੀ ਮਹਿੰਦੀ, ਸੰਗਤ ਜੈ ਬਾਬੇ ਦੀ ਕਹਿੰਦੀ।
ਤੇਰੇ ਨਾਲ ਮਸਾਣੀ ਰਹਿੰਦੀ ਪੌਣ ਕੋਟਲੇ ਦੇ ਪੀਰ ਦੀ। ਚੜ੍ਹ ਗਈ ਚੜ੍ਹ ਗਈ ਚੜ੍ਹ ਗਈ
ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ। ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ।
ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ।
ਫੇਰ ਕੀ ਬਾਬੇ ਦਾ ਹੁਕਮ ਆ? ਬਾਬਾ ਕਹਿੰਦਾ ਜਿੰਨੀ ਵੀ ਸੰਗਤ ਚੌਂਕੀ ਭਰਦੀ ਆ, ਬਾਬਾ ਕਹਿੰਦਾ ਸਭ ਦੇ ਬੇੜੇ ਪਾਰ। ਬਾਬਾ ਕਹਿੰਦਾ ਸਭ ਦੀਆਂ ਝੋਲੀਆਂ ਭਰ ਕੇ ਤੋਰੂ। ਤੋਰੂ ਕੀਹਦੀਆਂ? ਜਿਹਦੇ ਪੱਲੇ ਵਿਸ਼ਵਾਸ, ਯਕੀਨ, ਭਰੋਸਾ। ਜਿਹਨੇ ਮਾਲਕ ਤੇ ਵਿਸ਼ਵਾਸ, ਯਕੀਨ, ਭਰੋਸਾ ਬਣਾ ਲਿਆ, ਉਹਨਾਂ ਦੀਆਂ ਝੋਲੀਆਂ ਜਲਦ ਨਹੀਂ ਭਰੀਆਂ। ਹਾਂਜੀ, ਕਰ ਲੈ ਮੈਂਬਰ।
ਤੇਰੇ ਚੱਲ ਦੁਆਰੇ ਆਵਾਂ, ਗੁੰਦ ਕੇ ਹਾਰ ਫੁੱਲਾਂ ਦੇ ਪਾਵਾਂ,
ਤੇਰੇ ਚੱਲ ਦੁਆਰੇ ਆਵਾਂ, ਘੁੰਮ ਕੇ ਹਾਰ ਫੁੱਲਾਂ ਦੇ ਪਾਵਾਂ।
ਤੈਨੂੰ ਅਰਜ਼ਾਂ ਨਾਲ ਮਨਾਵਾਂ, ਪੌਣ ਕੋਟਲੇ ਦੇ ਪੀਰ ਦੀ। ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ।
ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ।
ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ।
ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ।
ਬਾਬਾ ਹੁਕਮਾਂ ਖੋਲ ਖਜ਼ਾਨੇ, ਭੈੜੀ ਦੁਨੀਆ ਮਾਰਦੀ ਤਾਨੇ।
ਬਾਬਾ ਹੁਕਮਾਂ ਦੇ ਖੋਲ ਖਜ਼ਾਨੇ, ਭੈੜੀ ਦੁਨੀਆ ਮਾਰਦੀ ਤਾਨੇ।
ਤੂੰ ਤਾਂ ਰਹਿੰਦੇ ਦੇਸ਼ ਬਗਾਨੇ, ਪੌਣ ਕੋਟਲੇ ਦੇ ਪੀਰ ਦੀ। ਚੜ੍ਹ ਗਈ ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ।
ਚੜ੍ਹ ਗਈ ਚੜ੍ਹ ਗਈ ਪੌਣ ਕੋਟਲੇ ਦੇ ਪੀਰ ਦੀ। ਤੁਹਾਡੇ ਵਾਸਤੇ ਕੀ ਮਾਲਕ ਦਾ ਹੁਕਮ ਆਇਆ? ਬਾਬਾ ਕਹਿੰਦਾ ਜੋ ਵੀ ਅੱਜ ਲੰਗਰ ਲਾਤਾ, ਦੀਵਾਨ ਕਰਾਤਾ, ਬਾਬਾ ਕਹਿੰਦਾ ਮਨਜ਼ੂਰ ਕਰ ਲਿਆ। ਮਨਜ਼ੂਰ ਕੀ ਕਰ ਲਿਆ? ਦਾਣੇ ਦਾਣੇ ਤੇ ਮੋਹਰ ਲੱਗ ਗਈ। ਇੱਥੇ 10 ਗੁਣਾ ਦਰਗਾਹ ਦੇ ਵਿੱਚ ਲੰਗਰ ਬਣੇ ਹੋਏ। ਜੋ ਵੀ ਘਰ ਦੇ ਵਿੱਚ ਕਾਟ ਪਰੇਸ਼ਾਨੀ ਸੀਗੀ, ਅੱਜ ਤੋਂ ਮਾਲਕ ਨੇ ਸਾਰੀ ਕੱਟ ਦਿੱਤੀ। ਠੀਕ ਆ। ਬਾਬਾ ਕਹਿੰਦਾ ਆਪਣੇ ਘਰ ਦੇ ਵਿੱਚ ਬੂਟਾ ਉਸ ਦਿਨ ਲਾਤਾ ਸੀਗਾ ਜਿੱਥੇ ਆਪਾਂ ਭਾਗੀ ਬਾਂਦਰ ਗੱਦੀ ਲੱਗ। ਠੀਕ ਆ। ਆਪਣੇ ਘਰੇ ਮਾਲਕ ਦਾ ਐਸਾ ਬੂਟਾ ਲਾ ਕੇ ਦਿੱਤਾ ਹੋਇਆ, ਬਾਬਾ ਕਹਿੰਦਾ ਜਿੰਨੇ ਮਰਜ਼ੀ ਫਲ ਤੋੜ ਖਾਈ ਚੱਲਿਓ, ਬਾਬਾ ਕਹਿੰਦਾ ਮੁੱਕਣੇ ਆਉਂਦਾ। ਪਰ ਭਾਗੀ ਬਾਂਦਰ ਪੀਰਖਾਨਾ, ਜਿੱਥੋਂ ਆਪਾਂ ਨੂੰ ਮਾਲਕ ਨੇ ਰਸਤਾ ਦਿਖਾਇਆ ਹੋਇਆ, ਰਾਹ ਦਿਖਾਇਆ ਹੋਇਆ, ਜਦੋਂ ਆਪਾਂ ਟਾਈਮ ਉੱਥੇ ਕਿ ਮੱਥਾ ਟੇਕਿਆ ਕਰੋ, ਬਾਬਾ ਕਹਿੰਦਾ ਪਿੱਛੇ ਮੁੜ ਕੇ ਨਹੀਂ। ਠੀਕ ਆ। ਮੱਥਾ ਟੇਕ ਲਓ, ਬਜੋ ਬੇੜੇ ਪਾਰ। ਚਲੋ।
ਤੇਰਾ ਪਿੰਡ ਪਟਿਆਲੇ ਡੇਰਾ ਮਾਂ, ਪਾਰ ਲਗਾ ਦੇ ਬੇੜਾ ਮਾਂ, ਰੋਕਣ ਵਾਲਾ ਕਿਹੜਾ ਮਾਂ, ਭੇਤ ਨੀ ਤੇਰੇ ਅੰਦਰ ਦਾ।
ਡੇਰਾ ਮਾਂ ਡੇਰਾ ਮਾਂ, ਡੇਰਾ ਮਾਂ ਬੇੜਾ ਮਾਂ।
ਖੁੱਲ ਗਿਆ ਦਰਵਾਜ਼ਾ, ਖੁੱਲ ਗਿਆ ਦਰਵਾਜ਼ਾ ਪਟਿਆਲੇ ਵਾਲੇ ਮੰਦਰ ਦਾ।
ਖੁੱਲ ਗਿਆ ਦਰਵਾਜ਼ਾ ਪਟਿਆਲੇ ਵਾਲੇ ਮੰਦਰ ਦਾ।
ਖੁੱਲ ਗਿਆ ਦਰਵਾਜ਼ਾ।
ਤੇ ਆਮਲੇ ਵਾਲੇ ਮੰਦਰ ਦਾ। ਤੇਰੇ ਨਾਲ ਮਸਾਣੀ ਰਾਣੀ ਮਾਂ,
ਰਾਣੀ ਮਾਂ, ਰਾਣੀ ਮਾਂ, ਪਾਣੀ ਮਾਂ, ਪਾਣੀ ਮਾਂ,
ਸੁੱਧੋ ਛਾਣ ਦੀ ਪਾਣੀ ਮਾਂ, ਨਾ ਅਲਜਾਮੀ ਤਾਣੀ ਮਾਂ, ਭੇਤ ਨੀ ਤੇਰੇ ਅੰਦਰ ਦਾ। ਖੁੱਲ ਗਿਆ ਦਰਵਾਜ਼ਾ, ਖੁੱਲ ਗਿਆ ਦਰਵਾਜ਼ਾ ਤੇ ਆਮਲੇ ਵਾਲੇ ਖੁੱਲ ਗਿਆ ਦਰਵਾਜ਼ਾ ਤੇ ਆਮਲੇ ਵਾਲੇ ਮੰਦਰ ਦਾ।
ਵਾਲੇ ਮੰਦਰ ਦਾ